ਕਿ ਉਹ ਹਰ ਹਾਥ ਗੂਜਰੀ ਅਸ਼ਟਪਦੀਆਂ ਮਹੱਲਾ ਪਹਿਲਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਏਕ ਨਗਰੀ ਪੰਚ ਚੋਰ ਬਸੀ ਅਲੇ ਵਰਜਤ ਚੋਰੀ ਧਾਵੈ ਤਿਹ ਦਸ ਮਾਲ ਰੱਖੈ ਜੋ ਨਾਨਕ ਮੋਖ ਮੁਕਤ ਸੋ ਪਾਵੈ ਚਿਤ ਹੋ ਵਾਸ ਦੇਉ ਬਨਵਾਲੀ RAM ਰਿਧੈ ਜਪ ਮਾਲੀ ਰਹਾਉ ਉਰਤ ਮੂਲ ਜਿਸ ਸਾਖ ਤਲਾਹਾ ਚਾਰ ਭੇਦ ਜਿਤ ਲਾਗੇ ਸਹਜ ਭਾਏ ਜਾਏ ਤੇ ਨਾਨਕ ਪਾਰ ਬ੍ਰਹਮ ਲਿਵ ਜਾਗੇ ਪਾਰ ਜਾਤ ਘਰ ਆਂਗਨ ਮੇਰਾ ਪੋਹ ਪੱਤਰ ਤਤ ਡਾਲਾ ਸਰਬ ਜੋਤ ਨਿਰੰજન ਸੰਭੂ ਛੋਟੋ ਬਹੁਤ ਜੰਜਾਲਾ ਸੁਣ ਸਿਖਵੰਤੇ ਨਾਨਕ ਬਿਨ ਵੈ ਛੋਡੋ ਮਾਇਆ ਜਾਲਾ ਮਨ ਵਿਚਾਰ ਏਕ ਲਿਵ ਲਾਗੀ ਉਨਰਪ ਜਨਮ ਨਾ ਕਾਲਾ ਸੋ ਗੁਰੂ ਸੋ ਸਿੱਖ ਕਤਿਐਲੇ ਸੋ ਵੈਦ ਜੇ ਜਾਣੈ ਰੋਗੀ ਤਿਸ ਕਾਰਨ ਕੰਮ ਨਾ ਤੰਦਾ ਨਾਹੀ ਤੰਦਾ ਗਿਰੀ ਜੋਗੀ ਕਾਮ ਕ੍ਰੋਧ ਹੰਕਾਰ ਤਜੀਐਲੇ ਲੋਭ ਮੋਹ ਤਿਸ ਮਾਇਆ ਮਨ ਤਤ ਅਵਗਤ ਧਿਆਇਆ ਗੁਰ ਪ੍ਰਸਾਦੀ ਪਾਇਆ ਗਿਆਨ ਧਿਆਨ ਸਭ ਦਾਤ ਕਥਿ ਅਲੇ ਤੇਤ ਬਰਨ ਸਭ ਦੂਤਾ ਬ੍ਰਹਮ ਕਮਲ ਮਦਤਾ ਸਰ ਸਾਧਨ ਜਾਗਤ ਨਾਹੀ ਸੂਤਾ ਮਹਾ ਗੰਭੀਰ ਪਤਰ ਪਾਤਾਲਾ ਨਾਨਕ ਸਰਬ ਜੋ ਆਇਆ ਉਪਦੇਸ ਗੁਰੂ ਮਮ ਪੁਨਹਿ ਨਾ ਗਰਬੰ ਵੇਖ ਤਜ ਅੰਮ੍ਰਿਤ ਪਿਆਇਆ ਗੂਜਰੀ ਮਹੱਲਾ ਪਹਿਲਾ ਕਮਨ ਕਮਨ ਜਾਚਹਿ ਪ੍ਰਭ ਦਾਤੀ ਤਾਕੇ ਅੰਤ ਨਾ ਪਰਹਿ ਸੁਮਾਰ ਜੈਸੀ ਭੂਖ ਹੋਏ ਅਬ ਅੰਤਰ ਤੂੰ ਸਮਰੱਤ ਸਚ ਦੇਵਨ ਹਾਰ ਐਜੀ ਜਪ ਤਪ ਸੰਜਮ ਸਚ ਆਧਾਰ ਹਰ ਹਰ ਨਾਮ ਦੇ ਸੁਖ ਪਾਈਐ ਤੇਰੀ ਭਗਤ ਭਰੇ ਪੰਡਾਰ ਰਹਾਉ ਸੁੰਨ ਸਮਾਦ ਰਹੇ ਨਿਵ ਲਾਗੀ ਏਕਾ ਏਕੀ ਸ਼ਬਦ ਵਿਚਾਰ ਜਲ ਥਲ ਧਰਨ ਗਗਨ ਤੈ ਨਾਹੀ ਆਪੇ ਆਪ ਕੀਆ ਕਰਤਾਰ ਨਾ ਤਦ ਮਾਇਆ ਮਗਨ ਨਾ ਛਾਇਆ ਨਾ ਸੂਰਜ ਚੰਦ ਨਾ ਜੋਤ ਅਪਾਰ ਸਰਬ ਦ੍ਰਿਸ਼ਟ ਲੋਚਨ ਅਬੇ ਅੰਤਰ ਏਕਾ ਨਦਰ ਸੋਤਰੇ ਭਵਨ ਸਾਰ ਪਵਨ ਪਾਣੀ ਅਗਨ ਤਿਨ ਕੀਆ ਬ੍ਰਹਮਾ ਵਿਸ਼ਨ ਮਹੇਸ਼ ਆਕਾਰ ਸਰਬੇ ਜਾਚਕ ਤੂੰ ਪ੍ਰਵਦਾਤਾ ਦਾਤ ਕਰੇ ਆਪਣੇ ਵਿਚਾਰ ਕੋਟ ਤਤੀਸ ਜਾਚਹਿ ਪ੍ਰਭ ਨਾਇਕ ਦੇਂਦੇ ਟੋਟ ਨਾਹੀ ਪੰਡਾਰ ਹੁੰਦਾ ਭੰਡਾ ਕਛ ਨਾ ਸਮਾਵੈ ਸਿੱਧੈ ਅੰਮ੍ਰਿਤ ਪਰੈ ਨਿਹਾਰ ਸਿੱਧ ਸਮਾਦੀ ਅੰਤਰ ਜਾਚਹਿ ਰਿੱਧ ਸਿੱਧ ਜਾਚ ਕਰਹਿ ਜੈਕਾਰ ਜੈਸੀ ਪਿਆਸ ਹੋਏ ਮਨ ਅੰਤਰ ਤੈਸੋ ਜਲ ਦੇਵਹ ਪ੍ਰਕਾਰ ਵੱਡੇ ਭਾਗ ਗੁਰਸੇਵਹ ਆਪਣਾ ਭੇਦ ਨਾਹੀ ਗੁਰਦੇਵ ਮਰਾਰ ਤਾਂ ਕੋ ਕਾਲ ਨਾਹੀ ਜਮ ਜੋ ਹੈ ਬੂਝਹਿ ਅੰਤਰ ਸ਼ਬਦ ਵਿਚਾਰ ਅਬ ਤਬੇ ਅਵਰ ਨਾ ਮੰਗੋ ਹਰਪੈ ਨਾਮ ਨਿਰੰજન ਦੀਜੈ ਪਿਆਰ ਨਾਨਕ ਚਾਤਰਕ ਅੰਮ੍ਰਿਤ ਜਲ ਮੰਗੈ ਹਰ ਜਸ ਦੀਜੈ ਕਿਰਪਾ ਧਾਰ ਗੁਜਰੀ ਮਹੱਲਾ ਪਹਿਲਾ ਐਜੀ ਜਨਮ ਮਰੈ ਆਵੈ ਫੁਨ ਜਾਵੈ ਬਿਨ ਗੁਰ ਗਤ ਨਹੀਂ ਕਾਈ ਗੁਰਮੁਖ ਪ੍ਰਾਣੀ ਨਾਮੇ ਰਾਤੀ ਨਾਮੇ ਗਤ ਪਤ ਪਾਈ ਭਾਈ ਰੇ RAM ਨਾਮ ਚਿਤ ਲਾਈ ਗੁਰ ਪ੍ਰਸਾਦੀ ਹਰ ਪ੍ਰਭ ਜਾਚੇ ਐਸੀ ਨਾਮ ਬਡਾਈ ਰਹਾਉ ਐਜੀ ਬਹੁਤੇ ਭੀਖ ਕਰਹਿ ਭਿਖਿਆ ਕੋ ਕੀਤੇ ਉਦਰ ਪਰਨ ਕੈ ਤਾਈ ਬਿਨ ਹਰ ਭਗਤ ਨਾਹੀ ਸੁਖ ਪ੍ਰਾਣੀ ਬਿਨ ਗੁਰ ਗਰਭ ਨਾ ਜਾਈ ਐਜੀ ਕਾਲ ਸਦਾ ਸਿਰ ਉਪਰ ਠਾਡੇ ਜਨਮ ਜਨਮ ਵੈਰਾਈ ਸਾਚੈ ਸ਼ਬਦ ਰਤੇ ਸੇ ਬਾਚੇ ਸਤ ਗੁਰੂ ਬੂਝ ਬੁਝਾਈ ਗੁਰ ਸਰਨਾਈ ਜੋਹੇ ਨਾ ਸਾਕੈ ਦੂਤ ਨਾ ਸਕੈ ਸੰਤਾਈ ਅਬਗਤ 나ਥ ਨਿਰੰਜਨ ਰਾਤੇ ਨਿਰਪਉ ਸਿਉ ਲਿਵ ਲਾਈ ਐ ਜੀਉ ਨਾਮ ਦਿੜੋ ਨਾਮੇ ਲਿਵ ਲਾਭ ਹੋ ਸਤ ਗੁਰ ਟੇਕ ਟਕਾਈ ਜੋ ਤਿਸ ਭਾਵੈ ਸੋਈ ਕਰਸੀ ਕੀਰਤਨਾ ਮੇਟਿਆ ਜਾਈ ਐ ਜੀ ਭਾਗ ਪਰੇ ਗੁਰ ਸਰਨ ਤੁਮਾਰੀ ਮੈਂ ਅਵਰਨਾ ਦੂਜੀ ਭਾਈ ਆਵ ਤਬ ਏ ਕੋ ਏਕ ਪਕਾਰੋ ਬਾਦ ਜਗਾਦ ਸਖਾਈ ਐ ਜੀ ਰੱਖੋ ਪੈਜ ਨਾਮ ਆਪਣੇ ਕੀ ਤੁਝ ਹੀ ਸਿਉ ਬਨ ਆਈ ਕਰ ਕਿਰਪਾ ਗੁਰ ਦਰਸ ਦਿਖਾਵੋ ਹਉ ਮੈਂ ਸ਼ਬਦ ਜਲਾਈ ਐ ਜੀ ਕਿਆ ਮੰਗੋ ਕਿਸ ਰਹਿ ਨਾ ਦਿੱਸੈ ਇਸ ਜਗ ਮਹਿ ਆਇਆ ਜਾਈ ਨਾਨਕ ਨਾਮ ਪਦਾਰਥ ਦੀਜੈ ਹਿਰਦੈ ਕੰਠ ਬਣਾਈ ਗੂਜਰੀ ਮਹੱਲਾ ਪਹਿਲਾ ਐ ਜੀ ਨਾ ਹਮ ਉੱਤਮ ਨੀਚ ਨਾ ਮੱਦਮ ਹਰ ਸਰਨਾਗਤ ਹਰ ਕੇ ਲੋਗ ਨਾਮ ਰਤੇ ਕੇਵਲ ਬੈਰਾਗੀ ਸੋਗ ਵਿਜੋਗ ਵਿਸਰਜਤ ਰੋਗ ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ ਸਤਿਗੁਰ ਵਾਕ ਹਿਰਦੈ ਹਰ ਨਿਰਮਲ ਨਾ ਜਮ ਕਾਣ ਨਾ ਜਮ ਕੀ ਬਾਕੀ ਰਹਾਉ ਹਰ ਗੁਣ ਰਸਨ ਰਵਹਿ ਪ੍ਰਭ ਸੰਗੀ ਜੋ ਤਿਸ ਭਾਵੈ ਸਹਿਜ ਹਰੀ ਬਿਨ ਹਰ ਨਾਮ ਬ੍ਰਿਥਾ ਜਗ ਜੀਵਨ ਹਰ ਬਿਨ ਨੇ ਫਲ ਮੇਕ ਘਰੀ ਐ ਜੀ ਖੋਟੇ ਠੌਰ ਨਾਹੀ ਘਰ ਬਾਹਰ निंदक घात नहीं काई रोस करे प्रभु बख्श ना मेटै नित नित चढ़ै सवाई ऐ जी गुरु की दात ना मेटै कोई मेरा ठाकुर आप दीवाई निंदक नर काले मुख निंदा जिन गुरु की दात ना भाई ऐ जी शरण परै प्रभु बख्श मलावै बिलमना अदुआ राई आनंद मूल नाथ सिर नाथ सत गुरु मेल मलाई ऐ जी सदा दयाल दया कर रवेया गुरमत प्रमण चुकाई पारस पीठ कंचन धात होई सत संगत की वढाई हर जल निर्मल मन इश्नानी मज्जन सतगुरु भाई पुनरप जन्म नाही जन संगत ਜੋਤੀ ਜੋਤ ਮਲਾਈ ਤੂੰ ਵੱਡ ਪੁਰਖ ਅਗੰਮਤ ਰੋਵਰ ਹਮ ਪੰਖੀ ਤੁਝ ਮਾਹੀ ਨਾਨਕ ਨਾਮ ਨਿਰੰજન ਦੀਜੈ ਜੁਗ ਜੁਗ ਸ਼ਬਦ ਸਲਾਹੀ ਗੂਜਰੀ ਮਹੱਲਾ ਪਹਿਲਾ ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਭਗਤ ਪ੍ਰੇਮ ਆਰਾਧਿਤੰ ਸੱਚ ਪਿਆਸ ਪਰਮ ਹਿਤੰ ਬਿਲਾਪ ਬਿਲਲ ਬਿਨੰਤੀਆ ਸੁਖ ਭਾਏ ਚਿਤ ਹਿਤੰ ਜਪ ਮੰਨ ਨਾਮ ਹਰ ਸਰਣੀ ਸੰਸਾਰ ਸਾਗਰ ਤਾਰ ਤਾਰਨ ਰਾਮ ਨਾਮ ਕਰ ਕਰਨੀ ਰਹਾਉ ਏ ਮਨ ਮਿਰਤ ਸੁਭ ਚਿੰਤੰ ਗੁਰ ਸ਼ਬਦ ਹਰ ਰਮਣੰ ਮਤ ਤਤ ਗਿਆਨੰ ਕਲਿਆਣ ਨਿਧਾਨੰ ਹਰ ਨਾਮ ਮਨ ਰਮਣੰ ਚਲ ਚੇਤ ਵਿਤ ਭ੍ਰਮਾ ਭ੍ਰਮੰ ਜਗ ਮੋਹ ਮਗਨ ਹਿਤੰ ਫਿਰ ਨਾਮ ਭਗਤ ਦੜੰ ਮਤੀ ਗੁਰਵਾਕ ਸ਼ਬਦ ਰਤੰ ਪਰਮਾਤ ਧਰਮ ਨਾ ਚੂਕੈ ਜਗ ਜਨਮ ਬਿਆਦ ਖਪੰ ਅਸਥਾਨ ਹਰਿ ਨਿਹ ਕੇਵਲੰ ਸਤ ਮਤੀ ਨਾਮ ਤਪੰ ਇਹੋ ਜਗ ਮੋਹ ਹੀਤ ਵਿਆਪਤੰ ਦੁਖ ਅਧਕ ਜਨਮ ਮਰਨੰ ਭਜ ਸਰਨ ਸਤਗੁਰ ਉਬਰਹਿ ਹਰ ਨਾਮ ਰਿਦਰਮਣ ਗੁਰਮਤਿ ਨਿਸ਼ਚਲ ਮਨ ਮਨ ਮੰਨ ਸਹਿਜ ਵਿਚਾਰ ਸੋ ਮਨ ਨਿਰਮਲ ਜਿਤ ਸਾਚੇ ਅੰਤਰ ਗਿਆਨ ਰਤਨ ਸਾਰੰ ਭੈ ਭਾਏ ਭਗਤ ਤਰ ਭਵਜਲ ਮਨ ਚਿਤ ਲਾਏ ਹਰ ਚਰਨੀ ਹਰ ਨਾਮ ਹਿਰਦੈ ਪਵਿੱਤਰ ਪਾਵਨ ਇਹੋ ਸਰੀਰ ਤਉ ਤਰਨੀ ਲਭ ਲੋਭ ਲਹਿਰ ਨਿਵਾਰਨੰ ਹਰ ਨਾਮ ਰਾਸਮਨ ਮਨ ਮਾਰ ਤੂੰ ਹੀ ਨਿਰੰਜਨਾ ਕਹੋ ਨਾਨਕਾ ਸਰਨ ਗੂਜਰੀ ਮਹੱਲਾ 3ਜਾ